ਹਾਂਜੀ, ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ। ਦੇਖੋ, ਅੱਜ ਮੈਂ ਲੈ ਕੇ ਆਇਆ ਵਿੰਟਰ ਕਲੈਕਸ਼ਨ ਦੇ suit ਨੇ। 2-3 ਦਿਨ ਮੇਰੀ ਵੀਡੀਓ ਨਹੀਂ ਆਈ ਹੈਗੀ ਕਿ ਦੁਕਾਨ ਤੇ ਨਰਾਤਿਆਂ ਕਰਕੇ ਰਸ਼ ਬਹੁਤ ਸੀਗਾ। ਮੈਂ ਫਿਰ ਵੀ ਟਾਈਮ ਕੱਢ ਕੇ ਅੱਜ ਵੀਡੀਓ ਬਣਾ ਰਿਹਾ। ਅੱਜ ਦੀ ਵੀਡੀਓ ਦਾ ਪਹਿਲਾ ਆਰਟੀਕਲ ਦੇਖੋ, Winter Special suit ਹੈ ਜੀ, ਪਿਓਰ ਪਸ਼ਮੀਨਾ, ਡਿਜੀਟਲ ਪ੍ਰਿੰਟਿੰਗ ਹੈ ਜੀ, ਸਰੋਸਕੀ ਵਰਕ ਦਾ ਕੰਮ ਕੀਤਾ ਹੋਇਆ। ਪਲੇਨ ਮਿਲੂਗੀ ਜੀ ਤੁਹਾਨੂੰ ਮੌਵ ਕਲਰ ਦੀ ਬਾਟਮ, ਬਾਹਾਂ ਤੇ ਅਲੱਗ ਪ੍ਰਿੰਟਿੰਗ ਮਿਲੂਗੀ। ਪਿਓਰ ਪਸ਼ਮੀਨੇ ਦਾ suit ਹੈ ਤੇ ਨਾਲ ਮਿਲੂਗੀ ਜੀ ਸ਼ਾਲ ਤੁਹਾਨੂੰ ਡਿਜੀਟਲ ਪ੍ਰਿੰਟ ਦੀ, ਉਹ ਪਸ਼ਮੀਨੇ ਦੀ ਸ਼ਾਲ। ਸ਼ਾਲ ਚੈੱਕ ਕਰੋ ਜਰਾ, ਬਹੁਤ ਸੋਹਣੀ ਸ਼ਾਲ ਹੈ। ਸਾਈਡ ਦੇ ਉੱਪਰ ਕਰੋਸ਼ੀ ਦਾ ਕੰਮ ਕੀਤਾ ਹੋਇਆ। ਰੇਟ ਰਹੂਗਾ ਸਿਰਫ 695 ਰੁਪਏ। ਕਲਰ ਤੁਹਾਨੂੰ ਮੈਂ ਦਿਖਾਊਂਗਾ। ਇਹਦੇ ਵਿੱਚ ਇੱਕ ਕਲਰ ਮਿਲੂਗਾ ਜੀ ਤੁਹਾਨੂੰ, ਪੀਕੌਕ ਸ਼ੇਡ ਆ। ਆ ਦੇਖੋ, ਬਾਟਮ ਲੱਗੀ ਹੈ ਨਾਲ ਜੀ, ਪੀਕੌਕ ਸ਼ੇਡ ਹੈ ਜੀ। ਇੱਕ ਕਲਰ ਤੁਹਾਨੂੰ ਮਿਲੂਗਾ ਜੀ ਇਹਦੇ ਵਿੱਚ, ਗਾਜਰੀ ਸ਼ੇਡ ਹੈ ਜੀ। ਕਲਰ ਚੈੱਕ ਕਰ ਲਓ, ਬਹੁਤ ਸੋਹਣੇ ਕਲਰ ਨੇ, ਕੋਈ ਕਲਰ ਛੱਡਣ ਵਾਲਾ ਨਹੀਂ ਹੈਗਾ। ਇੱਕ ਕਲਰ ਮਿਲੂਗਾ ਜੀ ਇਹਦੇ ਵਿੱਚ ਤੁਹਾਨੂੰ ਗ੍ਰੇ ਕਲਰ। ਚਾਰ ਕਲਰ ਨੇ, ਰੇਟ ਰਹੂਗਾ ਸਿਰਫ 695 ਰੁਪਏ ਜੀ। ਨੈਕਸਟ ਡਿਜ਼ਾਈਨ ਦਿਖਾਊਂਗਾ ਜੀ। ਆ ਲਓ, ਪੀਸ ਚੈੱਕ ਕਰੋ ਜਰਾ, ਪਰਪਲ ਕਲਰ ਦਾ ਪੀਸ ਹੈ ਜੀ, ਪਿਓਰ ਪਸ਼ਮੀਨੇ ਦੇ ਉੱਪਰ ਚੈੱਕ ਡਿਜ਼ਾਈਨ ਬਣਿਆ ਹੈ। ਰੋਹਾਬ ਬ੍ਰਾਂਡ ਦਾ ਪੀਸ ਹੈ, ਡਿਜੀਟਲ ਪ੍ਰਿੰਟਿੰਗ ਹੈ ਜੀ। ਘੇਰੇ ਦੇ ਉੱਪਰ ਵੀ ਮਲਟੀ ਸ਼ੇਡ ਪ੍ਰਿੰਟਿੰਗ ਹੈ, ਨੈਕ ਦੇ ਉੱਪਰ ਵੀ। ਪਿਓਰ ਪਸ਼ਮੀਨਾ, ਪਰਪਲ ਕਲਰ ਦੀ ਉਹ ਬਾਟਮ ਹੈ, ਪਿਓਰ ਪਸ਼ਮੀਨੇ ਦੀ ਮਿਲੂਗੀ ਜੀ ਸ਼ਾਲ। ਕਲਰ ਦੇਖੋ ਕਿੱਡੇ ਸ਼ਾਨਦਾਰ ਨੇ। ਵੀਡੀਓ ਚੰਗੀ ਲੱਗੇ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਪੀਸ ਚੈੱਕ ਕਰੋ ਜਰਾ, ਰੇਟ ਰਹੂਗਾ ਸਿਰਫ 795 ਰੁਪਏ। ਕਲਰ ਦਿਖਾਊਂਗਾ ਤੁਹਾਨੂੰ ਇਹ ਚ ਕਲਰ, ਬਹੁਤ ਸ਼ਾਨਦਾਰ ਕਲਰ ਆਏ ਨੇ। ਇੱਕ ਕਲਰ ਮਿਲੂਗਾ ਜੀ ਨੇਵੀ ਬਲੂ ਜੀ, ਤੇ ਇੱਕ ਕਲਰ ਮਿਲੂਗਾ ਤੁਹਾਨੂੰ ਪੀਕੌਕ ਸ਼ੇਡ। ਤਿੰਨ ਸ਼ੇਡ ਨੇ, ਤਿੰਨੋਂ ਹੀ ਸ਼ੇਡ ਜ਼ਬਰਦਸਤ ਨੇ। ਬਸ ਜਲਦੀ ਲੇਟ ਨਹੀਂ ਕਰਨਾ, ਸਕਰੀਨਸ਼ਾਟ ਲੈ ਕੇ ਭੇਜ ਦਿਓ। ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ ਜੀ। ਆ ਲਓ ਜੀ, ਪਿਓਰ ਪਸ਼ਮੀਨਾ ਸ਼ਿਮਰ ਆ ਗਈ ਜੀ। ਪੀਸ ਚੈੱਕ ਕਰੋ ਜਰਾ, ਖੂਬਸੂਰਤ ਪੀਸ ਹੈ ਜੀ, ਸ਼ਿਮਰ ਪਸ਼ਮੀਨਾ। ਇਹ ਸਾਰੇ ਪੀਸ ਤੁਹਾਨੂੰ ਮੈਂ ਖੋਲ੍ਹ ਕੇ ਦਿਖਾਊਂਗਾ। ਬਰਾਊਨ ਕਲਰ ਦਾ ਪੀਸ ਹੈ, ਪਲੇਨ ਮਿਲੂਗੀ ਜੀ ਬਾਟਮ ਤੇ ਨਾਲ ਮਿਲੂਗੀ ਜੀ ਖੂਬਸੂਰਤ ਪਸ਼ਮੀਨੇ ਦੀ ਮਿਲੂਗੀ ਜੀ ਸ਼ਾਲ। ਸ਼ਿਮਰ ਪਸ਼ਮੀਨੇ ਦੀ ਸ਼ਰਟ ਹੈ, ਪਸ਼ਮੀਨੇ ਦੀ ਬਾਟਮ ਹੈ, ਪਸ਼ਮੀਨੇ ਦੀ ਇਹ ਸ਼ਾਲ ਹੈ। ਰੇਟ ਰਹੂਗਾ ਸਿਰਫ 795 ਰੁਪਏ ਜੀ। ਲਓ ਜੀ, ਗਾਜਰੀ ਕਲਰ ਆ ਗਿਆ, ਮਿਕਸ ਡਿਜ਼ਾਈਨ ਇਹਦੇ ਵਿੱਚ ਵੀ, ਚੈੱਕ ਕਰੋ ਜਰਾ, ਗਾਜਰੀ ਕਲਰ ਆ ਗਿਆ ਜੀ, 795 ਰੁਪਏ ਜੀ। ਆ ਲਓ ਜੀ ਬਾਟਮ, 2.5 ਮੀਟਰ ਸ਼ਰਟ ਰਹੂਗੀ ਜੀ, 2.5 ਮੀਟਰ ਤੋਂ ਉੱਪਰ ਰਹੂਗੀ ਜੀ ਬਾਟਮ, 795 ਰੁਪਏ ਜੀ। ਆ ਲਓ ਜੀ ਸ਼ਾਲ, ਖੂਬਸੂਰਤ ਸ਼ਾਲ ਹੈ। ਬਸ ਜਲਦੀ ਲੇਟ ਨਹੀਂ ਕਰਨਾ, ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ। ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਇੱਕ ਆ ਗਿਆ ਜੀ ਇਹਦੇ ਚ ਡਾਰਕ ਰਸਟ ਕਲਰ ਹੈ ਜੀ। ਪੀਸ ਚੈੱਕ ਕਰੋ, ਕਿੱਡਾ ਸੋਹਣਾ ਪੀਸ ਆ। ਲਓ, ਕਿਆ ਬਾਤ ਹੈ। ਇਹ ਵੀ ਸ਼ਿਮਰ ਪਸ਼ਮੀਨੇ ਦੇ ਉੱਪਰ ਹੈ ਜੀ, 795 ਰੁਪਏ। ਆ ਲਓ ਜੀ ਬਾਟਮ ਤੇ ਨਾਲ ਸ਼ਾਲ ਮਿਲੂਗੀ ਜੀ, ਬਹੁਤ ਵਧੀਆ ਪਿਓਰ ਪਸ਼ਮੀਨੇ ਦੀ ਸ਼ਾਲ। ਤੇ ਹੁਣ ਅੱਗੇ ਇਹੀ ਸੇਲ ਹੋਣੇ ਨੇ, ਬਸ ਫਟਾਫਟ ਲੈ ਕੇ ਸਿਲਾਈ ਕਰਾ ਲਓ, ਠੰਡ ਬਹੁਤ ਪੈਣੀ ਹੈ ਐਤਕੀਂ। ਨੈਕਸਟ ਡਿਜ਼ਾਈਨ ਦਿਖਾਊਂਗਾ ਤੁਹਾਨੂੰ ਮੈਂ, ਪਿਓਰ ਪਸ਼ਮੀਨਾ, ਲਾਈਨਿੰਗ ਵਾਲਾ ਡਿਜ਼ਾਈਨ ਹੈ, ਮਲਟੀ ਸ਼ੇਡ ਪ੍ਰਿੰਟਿੰਗ ਹੈ ਜੀ, ਸਾਰੀ ਸਾਰੀ ਡਿਜੀਟਲ ਪ੍ਰਿੰਟਿੰਗ ਹੈ। ਘੇਰੇ ਦੇ ਉੱਪਰ ਤੁਹਾਨੂੰ ਸਾਰਾ ਕ੍ਰਾਸ ਟਾਂਕੇ ਦਾ ਕੰਮ ਮਿਲੂਗਾ। ਪਿਓਰ ਪਸ਼ਮੀਨਾ ਰੁਹਾਬ ਬ੍ਰਾਂਡ ਦਾ ਪੀਸ ਹੈ, ਕਲਰ ਬਹੁਤ ਸ਼ਾਨਦਾਰ ਹੈ। ਆ ਲਓ ਜੀ ਬਾਟਮ ਤੇ ਨਾਲ ਸ਼ਾਲ ਚੈੱਕ ਕਰੋ ਜੀ, ਖੂਬਸੂਰਤ ਸ਼ਾਲ ਜੀ। ਰੇਟ ਸਿਰਫ ਰਹੂਗਾ ਜੀ 1095 ਰੁਪਏ ਜੀ। ਪੀਸ ਚੈੱਕ ਕਰੋ, ਕਿੱਡੇ ਸ਼ਾਨਦਾਰ ਪੀਸ ਹੈ ਜੀ। ਬਸ ਜਲਦੀ, ਲੇਟ ਨਹੀਂ ਕਰਨਾ। ਕਲਰ ਇਹ 'ਚ ਮੇਰੇ ਕੋਲ ਦੋ ਹੀ ਬਚੇ ਆ ਜੀ, ਮਾਲ ਆਇਆ ਸੀਗਾ ਖਤਮ ਜੀ। ਮੈਂ ਆਪਣੇ ਗਰੁੱਪਾਂ 'ਚ ਫੋਟੋਆਂ ਪਾਈਆਂ ਸੀ, ਗਾਹਕਾਂ ਨੇ ਫਟਾਫਟ ਮਾਲ ਲੈ ਲਿਆ। ਆ ਲਓ ਜੀ, ਕਲਰ ਦੇਖੋ, ਪਿਸਤਾ ਕਲਰ ਜੀ। ਕਲਰ ਚੈੱਕ ਕਰੋ, ਕਿੱਡਾ ਸ਼ਾਨਦਾਰ ਕਲਰ ਹੈ, ਖੂਬਸੂਰਤ ਪੀਸ ਹੈ। ਘੇਰਾ ਚੈੱਕ ਕਰ ਲਓ, ਕ੍ਰਾਸ ਟਾਂਕੇ ਦਾ ਕੰਮ ਕੀਤਾ ਹੋਇਆ, ਮਲਟੀ ਸ਼ੇਡ ਪ੍ਰਿੰਟਿੰਗ ਹੈ ਜੀ, ਡਿਜੀਟਲ ਪ੍ਰਿੰਟਿੰਗ, ਪਿਓਰ ਪਸ਼ਮੀਨਾ ਰੁਹਾਬ ਬ੍ਰਾਂਡ ਹੈ। 2.5 ਮੀਟਰ ਸ਼ਰਟ ਰਹੂਗੀ ਜੀ, 2.5 ਮੀਟਰ ਬਾਟਮ ਰਹੂਗੀ, ਪਿਓਰ ਪਸ਼ਮੀਨੇ ਦੀ ਉਹ ਮਿਲੂਗੀ ਜੀ ਸ਼ਾਲ। ਸ਼ਾਲ ਚੈੱਕ ਕਰੋ, ਸਿਰਫ 1095 ਰੁਪਏ ਜੀ। ਪੀਸ ਚੈੱਕ ਕਰੋ, ਖੂਬਸੂਰਤ ਪੀਸ ਜੀ। ਨੈਕਸਟ ਡਿਜ਼ਾਈਨ ਦਿਖਾਊਂਗਾ ਤੁਹਾਨੂੰ। ਨੈਕਸਟ ਪੀਸ ਚੈੱਕ ਕਰੋ ਜੀ, ਕਿਆ ਬਾਤ ਹੈ। ਪੀਸ ਚੈੱਕ ਕਰੋ ਜਰਾ, ਬਹੁਤ ਸੋਹਣਾ ਡਿਜੀਟਲ ਪ੍ਰਿੰਟਿੰਗ ਜੀ, ਪਿਓਰ ਪਸ਼ਮੀਨਾ, ਨਾਲ ਸਾਰੀ ਐਮਬ੍ਰੋਇਡਰੀ ਕੀਤੀ ਹੋਈ ਹੈ ਜੀ। ਪੀਸ ਚੈੱਕ ਕਰੋ, ਸਾਰੀ ਪ੍ਰਿੰਟਿੰਗ ਹੈ ਜੀ, ਡਿਜੀਟਲ ਪ੍ਰਿੰਟਿੰਗ। ਆ ਨੈਕ ਦੇ ਉੱਪਰ ਆ ਦੇਖੋ, ਆ ਤੁਹਾਨੂੰ ਨਾਲ ਮਿਲੂਗੀ ਜੀ ਕਢਾਈ, ਦੋਨੇ ਸਾਈਡ ਦੇ ਉੱਪਰ ਕਢਾਈ ਹੈ ਨੈਕ ਦੇ ਉੱਪਰ। ਪਿਓਰ ਪਸ਼ਮੀਨੇ ਦਾ ਪੀਸ ਆ। ਆ ਲਓ ਜੀ, ਨਾਲ ਮਿਲੂਗੀ ਜੀ ਗ੍ਰੇ ਕਲਰ ਦੀ ਬਾਟਮ ਪਸ਼ਮੀਨੇ ਦੀ। ਆ ਲਾਈਟ ਵੇਟ ਵਿਸਕੋਸ ਪਸ਼ਮੀਨੇ ਦੀ ਆ ਗਈ ਜੀ ਸ਼ਾਲ। ਪੀਸ ਚੈੱਕ ਕਰੋ ਜਰਾ, 1100 ਤੇ 95 ਰੁਪਏ ਜੀ। ਸ਼ਾਲ ਦੇਖੋ ਕਿੱਡੀ ਸ਼ਾਨਦਾਰ ਹੈ, ਬਹੁਤ ਖੂਬਸੂਰਤ ਸ਼ਾਲ ਹੈ, ਸਿਰਫ 1195 ਰੁਪਏ ਜੀ। All over India courier free ਰਹੂਗਾ। ਜਿਹੜਾ ਵੀ ਕਸਟਮਰ ਮੇਰੀ ਵੀਡੀਓ ਦੇਖ ਰਿਹਾ ਨਾ ਨਵਾਂ, ਮੇਰਾ ਪਲੀਜ਼ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਆ ਲਓ ਜੀ, ਮਸਟਰਡ ਕਲਰ ਆ ਗਿਆ ਜੀ, ਕਲੋਰੀ ਬ੍ਰਾਂਡ ਦਾ ਪੀਸ ਹੈ। ਪੀਸ ਚੈੱਕ ਕਰੋ ਜਰਾ, ਘੇਰਾ ਚੈੱਕ ਕਰੋ ਜੀ, ਨਾਲੇ ਘੇਰੇ ਤੇ ਸਾਰੀ ਐਮਬ੍ਰੋਇਡਰੀ, ਪੈਨਲ ਬਣਾਇਆ, ਪਾਕਿਸਤਾਨੀ ਸਟਾਈਲ ਪੀਸ ਹੈ, ਘੇਰੇ ਤੇ ਸਾਰੀ ਐਮਬ੍ਰੋਇਡਰੀ ਹੈ ਜੀ। ਬਾਹਾਂ ਦੇ ਉੱਪਰ ਅਲੱਗ ਪ੍ਰਿੰਟਿੰਗ ਮਿਲੂਗੀ, ਪੂਰੀ ਲੈਂਥ ਦਾ suit ਹੈ, ਪਿਓਰ ਪਸ਼ਮੀਨਾ ਜੀ। ਆ ਲਓ ਜੀ ਬਾਟਮ, ਮਸਟਰਡ ਕਲਰ ਦਾ ਪੀਸ ਹੈ ਤੇ ਨਾਲ ਸ਼ਾਲ ਚੈੱਕ ਕਰੋ ਜੀ, ਖੂਬਸੂਰਤ ਸ਼ਾਲ ਜੀ, ਲਾਈਟ ਵੇਟ ਵਿਸਕੋਸ ਪਸ਼ਮੀਨੇ ਦੀ ਮਿਲੂਗੀ ਜੀ ਸ਼ਾਲ। ਸ਼ਾਲ ਚੈੱਕ ਕਰੋ, ਕਿੱਡੀ ਸ਼ਾਨਦਾਰ ਸ਼ਾਲ ਹੈ। ਰੇਟ ਰਹੂਗਾ ਸਿਰਫ 1100 ਤੇ 95 ਰੁਪਏ ਜੀ। ਇੱਕ ਕਲਰ ਮਿਲੂਗਾ ਜੀ ਇਹਦੇ 'ਚ ਤੁਹਾਨੂੰ ਬਲੈਕ ਕਲਰ। ਕਲਰ ਚੈੱਕ ਕਰੋ ਜਰਾ, ਕਿਆ ਬਾਤ ਹੈ। ਨਾਲੇ ਘੇਰਾ ਚੈੱਕ ਕਰੋ ਜਰਾ, ਬਹੁਤ ਖੂਬਸੂਰਤ ਪੀਸ ਹੈ ਜੀ, ਸਿਰਫ 1195 ਰੁਪਏ ਜੀ। ਆ ਲਓ ਜੀ, ਬਾਟਮ ਹੈ ਜੀ ਤੇ ਨਾਲ ਇਹਦੇ ਤੁਹਾਨੂੰ ਮੈਂ ਸ਼ਾਲ ਚੈੱਕ ਕਰਾਉਣਾ, ਬਹੁਤ ਖੂਬਸੂਰਤ ਸ਼ਾਲ ਹੈ ਜੀ, ਲਾਈਟ ਵੇਟ ਵਿਸਕੋਸ ਪਸ਼ਮੀਨੇ ਦੀ ਸ਼ਾਲ ਹੈ ਜੀ, ਬ੍ਰਾਂਡਡ ਪੀਸ ਨੇ, ਸਿਰਫ 1100 ਤੇ 95 ਰੁਪਏ ਜੀ। ਪੀਸ ਚੈੱਕ ਕਰੋ ਜੀ, ਕਿੱਡਾ ਪਿਆਰਾ ਖੂਬਸੂਰਤ ਪੀਸ ਹੈ। ਬਸ ਜਲਦੀ ਜਲਦੀ, ਲੇਟ ਨਹੀਂ ਕਰਨਾ। ਲਓ ਜੀ, ਗ੍ਰੇ ਕਲਰ ਆ ਗਿਆ ਇਹਦੇ 'ਚ, ਸਟੀਲ ਗ੍ਰੇ ਕਲਰ ਹੈ, ਸਿਰਫ 1100 ਤੇ 95 ਰੁਪਏ ਜੀ। ਕੋਰੀਅਰ ਦਾ ਪੈਸਾ ਕੋਈ ਨਹੀਂ ਦੇਣਾ ਜੀ। ਵੀਡੀਓ ਚੰਗੀ ਲੱਗੇ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਪੀਸ ਚੈੱਕ ਕਰੋ ਜਰਾ, ਖੂਬਸੂਰਤ ਪੀਸ। ਬਾਹਾਂ ਤੇ ਅਲੱਗ ਪ੍ਰਿੰਟਿੰਗ ਹੈ ਜੀ, ਬੈਕ ਫਰੰਟ ਸਾਰੀ ਪ੍ਰਿੰਟਿੰਗ ਹੈ ਜੀ। ਪੂਰੀ ਲੈਂਥ ਦੇ suit ਨੇ, 47 48 ਇੰਚ ਲੈਂਥ, ਜਿੰਨੀ ਮਰਜ਼ੀ ਬਣਾ ਲਿਓ। ਘੇਰੇ ਤੇ ਐਮਬ੍ਰੋਇਡਰੀ ਹੈ, ਵਿਸਕੋਸ ਪਸ਼ਮੀਨੇ ਦੀ ਮਿਲੂਗੀ ਜੀ ਸ਼ਾਲ।
ਸ਼ਾਲ ਦੇਖੋ ਕਿੰਨੀ ਸ਼ਾਨਦਾਰ ਬਣੀ ਹੋਈ ਹੈ ਜੀ, ਮਲਟੀ ਸ਼ੇਡ ਪ੍ਰਿੰਟਿੰਗ ਹੈ, ਲਾਈਟ ਵੇਟ ਪਸ਼ਮੀਨੇ ਦੀ ਸ਼ਾਲ ਹੈ, ਵਿਸਕੋਸ ਪਸ਼ਮੀਨੇ ਦੀ, ਪਿਓਰ ਕੁਆਲਿਟੀਆਂ ਸਾਰੀਆਂ ਸਾਰੀਆਂ। ਰੇਟ ਰਹੂਗਾ ਸਿਰਫ ਔਰ ਸਿਰਫ 1195 ਰੁਪਏ ਜੀ। ਆ ਲਓ, ਮਾਊਸ ਕਲਰ ਆ ਗਿਆ ਜੀ। ਕਲਰ ਦੇਖੋ ਕਿੱਡੇ ਸ਼ਾਨਦਾਰ ਨੇ ਔਰ ਪੀਸ ਚੈੱਕ ਕਰੋ ਜਰਾ, ਘੇਰੇ ਤੇ ਐਮਬ੍ਰੋਇਡਰੀ ਹੈ ਜੀ। ਬਹੁਤ ਵਧੀਆ ਪੀਸ ਨੇ, ਡਿਜੀਟਲ ਪ੍ਰਿੰਟਿੰਗ ਹੈ ਸਾਰੀ ਪਸ਼ਮੀਨੇ ਦੇ ਉੱਪਰ। ਆ ਲਓ ਜੀ, ਬਾਹਾਂ ਦੇ ਉੱਪਰ ਦੇਖੋ ਅਲੱਗ ਪ੍ਰਿੰਟਿੰਗ ਆ। ਆ ਲਓ ਜੀ, ਜਿਹੜੀ ਡਿਜੀਟਲ ਪ੍ਰਿੰਟਿੰਗ ਤੁਹਾਨੂੰ ਮੈਂ ਪਹਿਚਾਣਦਾ, ਪਿਛਲਾ ਪਾਸਾ ਇਹਨਾਂ ਦਾ ਬਿਲਕੁਲ ਵਾਈਟ ਹੁੰਦਾ ਜੀ ਡਿਜੀਟਲ ਪ੍ਰਿੰਟ ਦਾ। ਓਰੀਜਨਲ ਤੁਹਾਨੂੰ ਪੀਸ ਮਿਲੂਗਾ, ਕੋਈ ਦੂਜਾ ਪੀਸ ਨਹੀਂ ਮਿਲੂਗਾ। ਆ ਲਓ ਜੀ ਬਾਟਮ ਤੇ ਆ ਨਾਲ ਮਿਲੂਗੀ ਜੀ ਸ਼ਾਲ, ਖੂਬਸੂਰਤ ਸ਼ਾਲ ਜੀ, ਸਿਰਫ 1195 ਰੁਪਏ ਜੀ। ਕਿਆ ਬਾਤ ਹੈ, ਸ਼ਾਲ ਚੈੱਕ ਕਰੋ ਜਰਾ ਕਿੰਨੀ ਸ਼ਾਨਦਾਰ ਹੈ। ਬਸ ਜਲਦੀ ਜਲਦੀ, ਲੇਟ ਨਹੀਂ ਕਰਨਾ। ਬਹੁਤ ਸੋਹਣੇ ਪੀਸ ਨੇ ਜੀ ਸਾਰੇ ਦੇ ਸਾਰੇ। ਆ ਲਓ ਜੀ, ਪੀਸ ਚੈੱਕ ਕਰੋ ਪਹਿਲਾਂ ਤਾਂ। ਆ ਲਓ ਜੀ, 3 ਮੀਟਰ ਦੀ ਸ਼ਰਟ ਆ ਗਈ ਜੀ, ਪਿਓਰ ਪਸ਼ਮੀਨਾ, ਪੂਰੀ ਫਰੰਟ ਦੇ ਉੱਪਰ ਕੰਮ ਕੀਤਾ ਹੋਇਆ ਜੀ, ਖੂਬਸੂਰਤ ਵਰਕ ਕੀਤਾ ਹੈ, ਵਾਟਰ ਸੀਕੁਐਂਸੀ ਦਾ ਵਰਕ ਕੀਤਾ ਹੋਇਆ। ਬਾਹਾਂ ਦੇ ਉੱਪਰ ਤੁਹਾਨੂੰ ਅਲੱਗ ਪ੍ਰਿੰਟਿੰਗ ਮਿਲੂਗੀ ਜੀ। 3 ਮੀਟਰ ਦੀ ਸ਼ਰਟ ਆ, ਬਾਹਾਂ ਵੀ ਤੁਹਾਨੂੰ ਮੈਂ ਦਿਖਾ ਦਿੰਦਾ। ਆ ਲਓ ਜੀ, ਆ ਬਾਹਾਂ ਦੇ ਉੱਪਰ ਪ੍ਰਿੰਟਿੰਗ ਅਲੱਗ ਹੈ ਸਾਰੇ ਦੀ ਸਾਰੀ। ਖੂਬਸੂਰਤ ਪੀਸ ਹੈ, ਬਹੁਤ ਵਧੀਆ ਪੀਸ ਹੈ ਜੀ ਸਾਰੇ ਦੇ ਸਾਰੇ। ਕੋਈ ਪੀਸ ਛੱਡਣ ਵਾਲਾ ਨਹੀਂ ਜੀ। ਬਹੁਤ ਲੰਬਾਈ ਹੈ ਪੀਸ ਦੀ, ਦੇਖੋ ਜਰਾ। ਆ ਲਓ ਜੀ, ਬਾਟਮ ਪਸ਼ਮੀਨੇ ਦੀ ਔਰ ਪਿਓਰ ਦਾ ਮਿਲੂਗਾ ਜੀ ਦੁਪੱਟਾ, ਫੁੱਲ ਪਿਓਰ ਦਾ ਦੁਪੱਟਾ ਜੀ। ਇਹ ਵੀ ਤੁਹਾਨੂੰ 1195 ਚ ਮਿਲੂਗਾ ਜੀ। ਦੁਪੱਟਾ ਚੈੱਕ ਕਰੋ ਜਰਾ, ਫੁੱਲ ਪਿਓਰ ਦਾ ਦੁਪੱਟਾ, ਖੂਬਸੂਰਤ ਪੀਸ ਹੈ। ਆ ਲਓ ਜੀ, ਲਾਈਟ ਸੀ ਗ੍ਰੀਨ ਜਿਹਾ ਕਲਰ ਆ ਗਿਆ। 3 ਮੀਟਰ ਦੀ ਸ਼ਰਟ ਹੈ ਜੀ, ਬਾਹਾਂ ਤੇ ਅੱਧੇ ਬਾਹਾਂ ਅਲੱਗ ਦਾ ਕੱਪੜਾ। ਪੀਸ ਚੈੱਕ ਕਰੋ ਜਰਾ, ਖੂਬਸੂਰਤ ਪੀਸ। ਪੂਰੀ ਫਰੰਟ ਦੇ ਉੱਪਰ ਦੇਖੋ, ਥੱਲੇ ਚਿਕਨਕਾਰੀ ਦਾ ਕੰਮ ਕੀਤਾ ਹੋਇਆ, ਸਿਰਫ 1195 ਰੁਪਏ ਜੀ। ਆ ਲਓ ਜੀ, ਨਾਲ ਡਬਲ ਸ਼ੇਡ ਦਾ ਪੀਸ ਆ, ਦੇਖੋ ਘੇਰੇ ਦੇ ਨਾਲ ਦੀ ਤੁਹਾਨੂੰ ਮਿਲੂਗੀ ਜੀ ਬਾਟਮ ਤੇ ਨਾਲ ਫੁੱਲ ਪਿਓਰ ਦਾ ਹੀ ਮਿਲੂਗਾ ਜੀ ਦੁਪੱਟਾ, ਸਿਰਫ 1195। ਖੂਬਸੂਰਤ ਪੀਸ ਜੀ। ਆ ਲਓ ਪੀਸ ਦੇਖੋ ਜੀ, ਕਲਰ ਦੇਖੋ ਕਿੰਨਾ ਸ਼ਾਨਦਾਰ ਆ ਗਿਆ, ਕਿਆ ਬਾਤ ਹੈ। ਗਾਜਰੀ ਕਲਰ ਹੈ ਜੀ, ਘੇਰੇ ਦੇ ਉੱਪਰ ਸਾਰੇ ਦਾ ਸਾਰਾ ਡਬਲ ਸ਼ੇਡ ਦੇ ਪੀਸ ਨੇ। ਸ਼ਰਟ ਦਾ ਕੱਪੜਾ 3 ਮੀਟਰ, 1195 ਰੁਪਏ ਸੂਟ ਦਾ ਰੇਟ ਹੈ ਜੀ। ਪਿਓਰ ਪਸ਼ਮੀਨਾ। ਆ ਲਓ ਜੀ ਬਾਟਮ, ਨਾਲ ਪਿਓਰ ਦਾ ਦੁਪੱਟਾ ਜੀ, ਫੁੱਲ ਪਿਓਰ ਦਾ। ਕੋਰੀਅਰ ਦਾ ਖਰਚਾ ਕੋਈ ਨਹੀਂ ਜੀ। ਆ ਲਓ ਚੱਕੋ ਪੀਸ ਦੇਖੋ ਜਰਾ, ਪੂਰਾ ਲੰਬਾ ਚੌੜਾ ਦੁਪੱਟਾ ਰਹੂਗਾ, ਕੋਈ ਛੋਟਾ ਦੁਪੱਟਾ ਨਹੀਂ ਰਹੂਗਾ। ਆ ਲਓ ਜੀ, ਪੀਸ ਦੇਖੋ ਕਿੱਡਾ ਸ਼ਾਨਦਾਰ, ਘੇਰੇ ਦੇਖੋ, ਮਲਟੀ ਸ਼ੇਡ ਪ੍ਰਿੰਟਿੰਗ ਹੈ ਜੀ ਸਾਰੀ ਦੀ ਸਾਰੀ। ਆ ਲਓ, 3 ਮੀਟਰ ਦੀ ਸ਼ਰਟ ਹੈ ਜੀ। ਬੈਕ ਫਰੰਟ ਦੋਨੋਂ ਪ੍ਰਿੰਟਡ ਮਿਲਣਗੇ, ਬਾਹਾਂ ਤੇ ਤੁਹਾਨੂੰ ਅਲੱਗ ਪ੍ਰਿੰਟਿੰਗ ਮਿਲੂਗਾ, ਕੱਪੜਾ ਵੀ ਤੁਹਾਨੂੰ ਅਲੱਗ ਮਿਲੂਗਾ ਜੀ ਆਰਮ ਦਾ। ਆ ਲਓ ਜੀ ਬਾਟਮ ਤੇ ਨਾਲ ਫੁੱਲ ਪਿਓਰ ਦਾ ਹੀ ਮਿਲੂਗਾ ਜੀ ਦੁਪੱਟਾ, ਸਿਰਫ 1195 ਰੁਪਏ ਜੀ। ਦੁਪੱਟਾ ਚੈੱਕ ਕਰੋ ਜਰਾ, ਪਿਓਰ ਕਹੂੰਗਾ ਨਾ ਤਾਂ ਪਿਓਰ ਦੇ ਦੁਪੱਟਾ ਮਿਲੂਗਾ, ਕੋਈ ਮਿਕਸਿੰਗ ਵਾਲਾ ਦੁਪੱਟਾ ਨਹੀਂ। ਬਸ ਜਲਦੀ ਲੇਟ ਨਹੀਂ ਕਰਨਾ, ਨੈਕਸਟ ਡਿਜ਼ਾਈਨ ਦਿਖਾਊਂਗਾ। ਹਾਂਜੀ, ਪੀਸ ਚੈੱਕ ਕਰੋ ਜੀ, ਪਿਓਰ ਪਸ਼ਮੀਨਾ, ਬੈਕ ਫਰੰਟ ਦੋਨਾਂ ਦੇ ਉੱਪਰ ਕਢਾਈ ਮਿਲੂਗੀ ਜੀ। ਮਲਟੀ ਸ਼ੇਡ ਪ੍ਰਿੰਟਿੰਗ ਹੈ, ਪ੍ਰਿੰਟਿੰਗ ਵੀ ਇੰਗਲਿਸ਼ ਪ੍ਰਿੰਟਿੰਗ ਹੈ ਸਾਰੀ ਦੀ ਸਾਰੀ। ਬੈਕ ਦੇ ਉੱਪਰ ਵੀ ਤੁਹਾਨੂੰ ਮੈਂ ਦਿਖਾਉਣਾ, ਨਾਲ ਹੀ ਉਸੇ ਤਰ੍ਹਾਂ ਹੀ ਬੈਕ ਦੇ ਉੱਪਰ ਵੀ ਪ੍ਰਿੰਟਿੰਗ ਮਿਲੂਗੀ ਜੀ। ਤਮੰਨਾ ਬ੍ਰਾਂਡ ਦਾ ਪੀਸ ਆ, ਬ੍ਰਾਂਡਡ ਪੀਸ ਹੈ ਜੀ। ਸਿੰਗਲ ਹੀ ਪੀਸ ਬਚਿਆ ਜੀ ਇਹ। ਆ ਲਓ ਜੀ, ਨਾਲ ਮਲਟੀ ਸ਼ੇਡ ਪ੍ਰਿੰਟਿੰਗ ਦੀ ਮਿਲੂਗੀ ਜੀ ਸ਼ਾਲ। ਆ ਲਓ, ਸ਼ਾਲ ਚੈੱਕ ਕਰੋ ਜਰਾ, ਬਹੁਤ ਖੂਬਸੂਰਤ ਪੀਸ ਹੈ ਜੀ। ਸਿਰਫ 1395 ਰੁਪਏ ਜੀ। ਖੂਬਸੂਰਤ ਪੀਸ ਜੀ। ਆ ਲਓ, ਪੀਸ ਚੈੱਕ ਕਰੋ ਜਰਾ, ਕਿਆ ਬਾਤ ਹੈ। ਪਿਓਰ ਅਲਪਾਈਨ ਦੇ ਉੱਪਰ ਆ ਗਿਆ ਜੀ। ਕੰਮ ਚੈੱਕ ਕਰ ਲਓ, ਆਹ ਸਾਰਾ ਵਰਕ ਕੀਤਾ ਹੋਇਆ ਜੀ। ਔਰ ਵਰਕ ਫਰੰਟ ਫਰੰਟ ਤੇ ਨਹੀਂ ਹੈਗਾ ਜੀ, ਬੈਕ ਔਰ ਫਰੰਟ ਦੋਨਾਂ ਦੇ ਉੱਪਰ ਪੂਰਾ ਵਰਕ ਮਿਲੂਗਾ ਜੀ, ਹੈਵੀ ਵਰਕ। ਖੂਬਸੂਰਤ ਪੀਸ ਹੈ। ਤੇ ਆ ਲਓ ਜੀ, ਨਾਲ ਆ ਗਈ ਜੀ ਬਾਟਮ, ਪਿਓਰ ਅਲਪਾਈਨ ਦੀ ਬਾਟਮ ਹੈ ਔਰ ਨਾਲ ਫੁੱਲ ਪਿਓਰ ਦਾ ਹੀ ਮਿਲੂਗਾ ਜੀ ਦੁਪੱਟਾ। 1395 ਰੁਪਏ। ਦੁਪੱਟਾ ਦੇਖੋ ਜੀ, ਪਿਓਰ ਡਿਜੀਟਲ ਦੁਪੱਟਾ। ਬਸ ਜਲਦੀ ਲੇਟ ਨਹੀਂ ਕਰਨਾ, ਸਕਰੀਨਸ਼ਾਟ ਲੈ ਕੇ ਭੇਜ ਦਿਓ। ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ ਜੀ। ਆ ਲਓ ਜੀ, ਪੀਸ ਚੈੱਕ ਕਰੋ ਜੀ, ਕਿਆ ਬਾਤ ਹੈ। ਬੈਕ ਫਰੰਟ ਸਾਰੀ ਤੇ ਕਢਾਈ ਹੈ ਜੀ, ਪਿਓਰ ਅਲਪਾਈਨ ਔਰ ਪ੍ਰਿੰਟਡ ਮਿਲੂਗੀ ਜੀ ਬਾਟਮ ਤੇ ਨਾਲ ਫੁੱਲ ਪਿਓਰ ਦਾ ਹੀ ਮਿਲੂਗਾ ਜੀ ਦੁਪੱਟਾ। ਆ ਲਓ ਜੀ, ਕਿਆ ਬਾਤ ਹੈ। ਸੌਰੀ, ਇਹਦਾ ਰੇਟ ਜੀ 1295 ਰੁਪਏ ਹੈ ਜੀ। ਉਹ ਗਲਤੀ ਨਾਲ 1395 ਕਿਹਾ ਗਾ, 1295 ਰੁਪਏ ਜੀ। ਖੂਬਸੂਰਤ ਪੀਸ, ਜਿਹੜਾ ਮਰਜ਼ੀ ਪੀਸ ਲੈ ਲਓ, ਜਿਹੜੇ ਤੁਹਾਨੂੰ ਡਿਜ਼ਾਈਨ ਦਿਖਾਏ ਨੇ, 1295 ਲੱਗੂਗਾ ਜੀ। ਉਹ ਮੇਰੇ ਕੋਲ ਪਹਿਲਾਂ ਗਲਤੀ ਨਾਲ ਬੋਲਿਆ ਗਿਆ 1395, 1295 ਰੁਪਏ ਸੂਟ ਪਊਗਾ ਜੀ। ਪੀਸ ਚੈੱਕ ਕਰੋ ਜਰਾ, ਖੂਬਸੂਰਤ ਪੀਸ ਜੀ, ਕਿਆ ਬਾਤ ਹੈ। ਬੈਕ ਫਰੰਟ ਸਾਰੀ ਤੇ ਕਢਾਈ ਹੈ ਜੀ। ਸਿਰਫ 1295, ਕੋਈ 1395 ਨਹੀਂ ਜੀ, 1295। ਆ ਲਓ ਜੀ ਬਾਟਮ, ਪਰਪਲ ਕਲਰ ਦਾ ਪੀਸ ਹੈ ਔਰ ਪਿਓਰ ਦਾ ਦੁਪੱਟਾ। ਆ ਲਓ ਜੀ, ਖੂਬਸੂਰਤ ਪੀਸ ਜੀ, ਸਿਰਫ 1295। ਇਹ ਅੱਜ ਦੀ ਵੀਡੀਓ ਦਾ ਲਾਸਟ ਸੂਟ ਸੀ। ਹੁਣ ਆਪਾਂ ਜਲਦੀ ਮਿਲਾਂਗੇ ਅਗਲੀ ਵੀਡੀਓ ਤੇ, ਉਦੋਂ ਤੱਕ ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ।